ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਤ ਦਾ ਖਾਣਾ ਸਾਹਿਬ, ਪੰਜਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੀ ਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨੀ ਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦਾ ਆਸਰਾ ਸਤਿਗੁਰੂ, ਨਿਗਤਿਆਂ ਦੀ ਗਤ ਸਤਿਗੁਰੂ, ਨਿਪੱਤਿਆਂ ਦੀ ਪਤ ਸਤਿਗੁਰੂ। ਹੇ ਸੱਚੇ ਪਾਤਸ਼ਾਹ ਜੀਓ, ਆਪ ਜੀ ਦੀ ਹਜ਼ੂਰੀ ਵਿੱਚ ਅਰਦਾਸ ਹੈ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸਿੰਘ ਜੀ, ਆਪ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਆਪ ਜੀ ਦੇ ਗੁਰਸਿੱਖ ਪੰਜ ਸਿੰਘ ਸਹਿਬਾਨ, ਸੱਚੇ ਪਾਤਸ਼ਾਹ ਜੀਓ, ਚਾਰ ਸਾਹਿਬਜ਼ਾਦੇ, ਨਿਸ਼ਾਨਚੀ ਸਿੰਘ, ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਨ। ਅੱਜ ਆਪ ਜੀ ਦੀਆਂ ਖੁਸ਼ੀ ਸਵਾਰੀ ਲੈ ਕੇ ਜਾਣੀ ਹੈ। ਪਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਤਿਆਰ ਹੋ ਕੇ ਇਹਨਾਂ ਪੰਜ ਸਿੱਖ ਸਾਹਿਬਾਨਾਂ ਨੂੰ, ਸੱਚੇ ਪਾਤਸ਼ਾਹ ਜੀ, ਚਾਰ ਸਾਹਿਬਜ਼ਾਦਿਆਂ ਤੇ ਨਿਸ਼ਾਨਚੀ ਸਿੰਘ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਅਕਾਲ ਕਰਾਮ ਬਖਸ਼ੀ। ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਠੀਕ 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 ਠੀਕ, ਓਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ, ਧੰਨ ਉਹ ਦੀਪ ਸਿੰਘਾ ਪੁੱਤਰਾ, ਜੋ ਤੂੰ ਮੰਗੇ ਮੈਂ ਤੈਨੂੰ ਉਹ ਕੁਝ ਦੇ ਦਵਾਂ। ਸਿੱਖੋ, ਮੰਗਣਾ ਵੀ ਸ਼ਰਮ ਨਹੀਂ ਆਉਂਦਾ। ਆਂਦਾ, ਮਹਾਰਾਜ, ਜੇ ਤੂੰ ਚੰਗੇ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਜਿਹੜਾ ਮੇਰਾ ਤਖਤ ਸਥਾਨ ਹੋਵੇਗਾ, ਇਹ ਧਰਮ ਯੁੱਧ ਦੇ ਵਿੱਚ ਹੋਵੇ। ਇਹ ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ।
ਕੇਲੇ ਰੱਖੀ ਜਾ।
ਜੀ ਪ੍ਰਧਾਨ ਜੀ, ਅੱਜ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਸਿੰਘ ਜੀ ਮਹਿਰਾ, ਜਿਨ੍ਹਾਂ ਦਾ ਜਨਮ ਦਿਹਾੜਾ, ਪਿਛਲੇ ਸਾਲ ਵੀ ਅਸੀਂ ਨਗਰ ਕੀਰਤਨ ਇੱਥੋਂ ਕੱਢਿਆ ਸੀ ਮਹਾਰਾਜ ਜੀ ਦਾ, ਤੇ ਪਿੰਡ ਦੀਆਂ ਸੰਗਤਾਂ ਦੇ ਲਾਗੇ ਜੇ ਏਰੀਆ ਸਾਡਾ, ਉਹਨਾਂ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ। ਅਸੀਂ ਆਪਣੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਾਤੀਆਂ ਪਾਤੀਆਂ ਤੋਂ ਉੱਪਰ ਉੱਠ ਕੇ, ਨਸ਼ੇ ਪੱਤੇ ਤੋਂ ਉੱਪਰ ਉੱਠ ਕੇ ਗੁਰੂ ਘਰ ਨਾਲ ਜੁੜੋ ਤੇ ਆਪਣੀ ਜਿਹੜੀ ਆ ਸਿਹਤ ਯਾਬ ਰੱਖੋ, ਗੱਤਕੇ ਸਿੱਖੋ, ਗੁਰਬਾਣੀ ਕੀਰਤਨ ਸਿੱਖੋ, ਜਿਹਦੇ ਨਾਲ ਸਾਡਾ ਵਧੀਆ ਸਮਾਜ ਜਿਹੜਾ ਉਹ ਸਿਰਜਿਆ ਜਾਵੇ ਤੇ ਕਿਸੇ ਤਰ੍ਹਾਂ ਦਾ ਇੱਥੇ ਜਿਹੜਾ ਅ, ਕੋਈ ਲੁੱਟ ਖੋਹ ਚੋਰੀ ਨਾ ਹੋਵੇ, ਕਿਉਂਕਿ ਜੇ ਚੰਗਾ ਸਮਾਜ ਹੋਊਗਾ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਆਪਣੇ ਆਪ ਰੁਕ ਜਾਣਗੀਆਂ। ਸੋ ਸਾਡੇ ਅ, ਸਾਡਾ ਇਹ ਸਾਰੀ ਸੰਗਤ ਨੂੰ ਇਹੀ ਸੰਦੇਸ਼ ਆ ਕਿ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜੋ ਤੇ ਵੱਧ ਤੋਂ ਵੱਧ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਇੰਨੀਆਂ ਬੇਨਤੀਆਂ ਕਰਦਾ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ ਜਿਹੜਾ ਅੱਜ ਫਤਾਹਪੁਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਕਹਿਣਾ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਕੇ- ਫਤਿਹ। ਮੈਂ ਭੁਪਿੰਦਰ ਸਿੰਘ ਕਾਲਾ, ਪਿੰਡ ਫਤਾਹਪੁਰ ਤੋਂ। ਅਸੀਂ ਪੂਰੇ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਅੱਜ ਜਨਮ ਦਿਹਾੜਾ ਵੀ ਹੈ ਤੇ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਨਗਰ ਕੀਰਤਨ ਤੇ ਸ਼ੋਭਾ ਯਾਤਰਾ ਵੀ ਨਿਕਲ ਰਹੀ ਆ। ਪੂਰਾ ਨਗਰ ਸਹਿਯੋਗ ਕਰ ਰਿਹਾ ਹੈ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬੜਾ ਗੌਰਵਮਈ ਇਤਿਹਾਸ ਆ ਸਾਡੇ ਸ਼ਹੀਦਾਂ ਦਾ ਤੇ ਸਭ ਤੋਂ ਵੱਡੀ ਗੱਲ ਆ, ਇਹ ਸਾਡਾ ਪਿੰਡ ਫਤਾਹਪੁਰ ਨਗਰ ਇੱਕ ਬੜੀ ਵੱਡੀ ਇਹਨਾਂ ਦੀ ਵੀ ਇੱਕ ਬਲਿਦਾਨ ਹੈ, ਕੁਰਬਾਨੀ ਆ, ਜਿਹਦੇ ਵਾਸਤੇ ਸਭ ਤੋਂ ਪਹਿਲਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਰਹੇ। ਦੁੱਧ ਦੇ ਲੰਗਰ ਵੀ ਇਹਨਾਂ ਨੇ ਸਟਾਰਟ ਕੀਤੇ ਸੀ। ਦੂਜੇ ਨੰਬਰ ਤੇ ਇਹਨਾਂ ਨੂੰ ਗੌਰਵ ਮਿਲਿਆ ਇਹ ਗੁਰਦੁਆਰਾ ਸਾਹਿਬ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਪਿੰਡ ਫਤਾਹਪੁਰ ਦੇ ਵਿੱਚ। ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ। ਸਭ ਤੋਂ ਵੱਡਾ ਗੌਰਵ ਮਹਿਸੂਸ ਕਰਦੇ ਆ ਕਿ ਸਾਡੇ ਪਿੰਡ ਵਿੱਚ ਨੀਂਹ ਪੱਥਰ ਰੱਖਿਆ ਗਿਆ, ਅੱਜ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਚਲੋ ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਕਿਰਪਾ ਦੇ ਨਾਲ ਇਹ ਵੀ ਪਹਿਲਾ ਗੌਰਵ ਮਹਿਸੂਸ ਹੁੰਦਾ ਹੈ ਪਿੰਡ ਫਤਾਹਪੁਰ ਨੂੰ ਤੇ ਪੂਰੀ ਕਮਿਊਨਿਟੀ ਨੂੰ ਤੇ ਪੂਰੀ ਬਰਾਦਰੀ ਨੂੰ ਤੇ ਪੂਰੇ ਨਗਰ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ ਦਿਹਾੜਾ ਵੀ ਸਾਡੇ ਪਿੰਡ ਫਤਾਹਪੁਰ ਤੋਂ ਹੀ ਸਟਾਰਟ ਹੋਇਆ ਹੈ ਤੇ ਬਹੁਤ ਗੌਰਵ ਮਹਿਸੂਸ ਕਰਦੇ ਹਾਂ ਹਰ ਸਾਲ ਦੀ ਤਰ੍ਹਾਂ।
ਕਿਹੜਾ ਕਿਹੜਾ ਰੂਟ ਰਹੇਗਾ ਜੀ ਅੱਜ ਨਗਰ?
ਅੱਜ ਨਗਰ ਕੀਰਤਨ ਦਾ ਰੂਟ ਹੈ ਪਿੰਡ ਫਤਾਹਪੁਰ ਦਾ ਪੂਰਾ ਚੱਕਰ ਕੱਟ ਕੇ, ਉਹਦੇ ਤੋਂ ਬਾਅਦ ਜੇਲ੍ਹ ਦੀ ਬੈਕ ਸਾਈਡ ਥਾਣੀ ਆਪਣਾ ਸ਼ਿਵਾ ਇਨਕਲੇਵ, ਠਾਕੁਰ ਜੀ ਸਿਟੀ, ਦਸ਼ਮੇਸ਼ ਵਿਹਾਰ, ਵਾਹਿਗੁਰੂ ਸਿਟੀ ਥਾਣੀ ਹੁੰਦੇ ਹੋਏ, ਪੀਪੇ ਵਾਲੀ ਗਲੀ ਥਾਣੀ ਨਾਨਕ ਨਗਰ ਦੇ ਵਿੱਚੋਂ ਦੀ ਹੁੰਦੇ ਹੋਏ, ਪੂਰੇ ਭਰਾੜੀਵਾਲ ਦਾ ਚੱਕਰ ਕੱਟ ਕੇ ਤੇ ਸਤਨਾਮ ਨਗਰ ਆ ਕੇ ਇੱਕ ਪੜਾਅ ਆਏਗਾ, ਉੱਥੇ ਗੁਰਦੁਆਰਾ ਸਾਹਿਬ ਠਹਿਰਾਵ ਆ। ਉੱਥੇ ਉੱਥੇ ਵੀ ਗੁਰੂ ਦੇ ਲੰਗਰ ਭੰਡਾਰੇ ਅਟੁੱਟ ਚੱਲਦੇ ਰਹੇ। ਉਹ ਸਾਨੂੰ ਫੋਨ ਕਰ ਰਹੇ, ਸਾਡੀ ਉਡੀਕ ਕਰ ਰਹੇ ਨੇ, ਅਸੀਂ ਥੋੜਾ ਲੇਟ ਹੋ ਚੁੱਕੇ ਹਾਂ। ਫਿਰ ਸਤਨਾਮ ਨਗਰ ਤੋਂ ਵਾਪਸੀ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸਾਹਿਬ ਜੀ ਦੇ ਗੁਰਦੁਆਰੇ ਆ ਕੇ ਫਿਰ ਨਗਰ ਕੀਰਤਨ ਦੀ ਸਮਾਪਤੀ ਹੋਏਗੀ। ਇਸ ਦੌਰਾਨ ਜਿੰਨਾ ਵੀ ਸੰਗਤਾਂ ਨੇ ਵੱਧ ਚੜ੍ਹ ਕੇ ਨਗਰ ਕੀਰਤਨ ਦੀ ਸੇਵਾ ਕੀਤੀ ਹੈ, ਲੰਗਰ ਲਾਏ ਨੇ, ਮਹਾਰਾਜ ਦਾ ਸਨਮਾਨ ਕੀਤਾ, ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਉਹਨਾਂ ਦੇ ਪਰਿਵਾਰਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।